ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਕੁਝ ਮਿੰਟ ਪਹਿਲਾਂ ਹੀ ਖਬਰ ਨਸ਼ਰ ਕੀਤੀ ਗਈ ਸੀ ਕਿ ਪੁੱਤ ਆਪਣੀ ਮਾਂ ਦੇ ਨਾਲ ਬੈਂਕ 'ਚ ਪੈਸੇ ਕਢਵਾਉਣ ਗਿਆ ਸੀ, ਪਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਜਿਸ ਨੌਜਵਾਨ ਦੇ ਉੱਪਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾਈ ਗਈ ਸੀ, ਉਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਔਰ ਉਸ ਦੀ ਹਸਪਤਾਲ ਦੇ ਵਿੱਚ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਦੱਸ ਦਈਏ, ਕਿਹਾ ਇਹ ਜਾ ਰਿਹਾ ਹੈ ਕਿ ਪੁੱਤ ਆਪਣੀ ਮਾਂ ਦੇ ਨਾਲ ਬੈਂਕ 'ਚ ਪੈਸੇ ਕਢਵਾਉਣ ਦੇ ਲਈ ਆਇਆ ਸੀ ਔਰ ਇੱਕ ਇੱਕ ਕਰਕੇ ਸੁਰੱਖਿਆ ਗਾਰਡ ਵੱਲੋਂ ਲੋਕਾਂ ਨੂੰ ਅੰਦਰ ਭੇਜਿਆ ਜਾ ਰਿਹਾ ਸੀ, ਬੈਂਕ ਦੇ ਅੰਦਰ ਭੇਜਿਆ ਜਾ ਰਿਹਾ ਸੀ। ਔਰ ਜਦੋਂ ਪੁੱਤ ਨੇ ਆਪਣੀ ਮਾਂ ਦੇ ਨਾਲ ਬੈਂਕ ਦੇ ਅੰਦਰ ਜਾਣਾ ਸੀ ਤਾਂ ਸੁਰੱਖਿਆ ਗਾਰਡ ਨੂੰ ਕਿਹਾ ਸਾਨੂੰ ਅੰਦਰ ਜਾਣ ਦਿਓ, ਤਾਂ ਇਸ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਨੇ ਗੋਲੀ ਚਲਾ ਦਿੱਤੀ, ਨੌਜਵਾਨ ਦੇ ਉੱਪਰ ਗੋਲੀ ਚਲਾ ਦਿੱਤੀ ਔਰ ਮਾਂ ਸਾਹਮਣੇ ਹੀ ਮੁੰਡੇ ਨੂੰ ਜ਼ਖਮੀ ਕਰ ਦਿੱਤਾ। ਬੁਰੀ ਤਰ੍ਹਾਂ ਨੌਜਵਾਨ ਜ਼ਖਮੀ ਹੁੰਦਾ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਦੱਸ ਦਈਏ ਉਸ ਨੌਜਵਾਨ ਦੀ ਹੁਣ ਮੌਤ ਹੋ ਚੁੱਕੀ ਹੈ। ਹਾਲਾਂਕਿ ਸੁਰੱਖਿਆ ਗਾਰਡ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਔਰ ਤੁਸੀਂ ਸਕਰੀਨ ਦੇ ਉੱਪਰ ਤਸਵੀਰਾਂ ਵੀ ਦੇਖ ਸਕਦੇ ਹੋ, ਯੂਨੀਅਨ ਬੈਂਕ ਦੀਆਂ ਤਸਵੀਰਾਂ ਨੇ। ਇਸ ਬੈਂਕ ਦੇ ਵਿੱਚ ਪੈਸੇ ਕਢਵਾਉਣ ਦੇ ਲਈ ਮਾਂ ਪੁੱਤ ਆਏ ਸੀ ਔਰ ਤੈਸ਼ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ ਮੁੰਡੇ ਦੇ ਉੱਪਰ ਔਰ ਜ਼ਖਮੀ ਹਾਲਤ ਦੇ ਵਿੱਚ ਬੁਰੀ ਤਰ੍ਹਾਂ ਜਦੋਂ ਮੁੰਡਾ ਜ਼ਖਮੀ ਹੁੰਦਾ ਹੈ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਉਸਨੇ ਹੁਣ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੈਂਕ ਦੇ ਵਿੱਚ ਪੈਸੇ ਕਢਵਾਉਣ ਦੇ ਲਈ ਮਾਂ ਪੁੱਤ ਆਏ ਸੀ ਔਰ ਮਾਂ ਦੇ ਸਾਹਮਣੇ ਹੀ ਸੁਰੱਖਿਆ ਮੁਲਾਜ਼ਮ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਇਸ ਨੂੰ ਹੁਣ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਖੰਗਾਲੀ ਜਾਵੇਗੀ, ਪਤਾ ਕੀਤਾ ਜਾਵੇਗਾ ਕਿ ਆਖਰਕਾਰ ਇਸ ਨੇ ਤੈਸ਼ ਦੇ ਵਿੱਚ ਆ ਕੇ ਮੁੰਡੇ ਦੇ ਉੱਪਰ ਗੋਲੀ ਕਿਉਂ ਚਲਾਈ। ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਮੋਹਾਲੀ ਤੋਂ ਭੁਪਿੰਦਰ ਸਿੰਘ ਬੱਬਲ ਸਾਡੇ ਪੱਤਰਕਾਰ ਜੁੜੇ, ਨਾਲ ਗੱਲਬਾਤ ਕਰਦੇ ਹਾਂ ਤੇ ਜਿਹੜੀ ਜਾਣਕਾਰੀ ਤੋਂ ਹਾਸਲ ਕਰਦੇ ਹਾਂ। ਬੱਬਲ ਜੀ,
ਜੀ
ਕੀ ਜਾਣਕਾਰੀ ਕੀ ਹੈ, ਕਿਉਂ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ?
ਜੀ ਬਿਲਕੁਲ, ਅੱਜ ਸਵੇਰੇ ਹੀ ਮੁੱਲਾ ਪਿੰਡ ਦੇ ਅਧੀਨ ਪੈਂਦੇ ਮਾਜਰੀ ਦੇ ਵਿੱਚ ਜਿਹੜਾ ਯੂਨੀਅਨ ਬੈਂਕ ਹੈ, ਉਹਦੇ ਸਿਕਿਉਰਿਟੀ ਗਾਰਡ ਦੇ ਨਾਲ ਬਹਿਸ ਬਸਾਈ ਹੁੰਦੀ, ਜਿਸ ਤੇ ਸਿਕਿਉਰਿਟੀ ਗਾਰਡ ਵੱਲੋਂ ਉੱਥੇ ਆਏ ਹੋਏ ਸ਼ਖਸ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਮਨਵੀਰ ਸਿੰਘ ਪਿੰਡ ਮਾਜਰੀ ਦਾ ਰਹਿਣ ਵਾਲਾ, ਆਪਣੀ ਮਦਰ ਦੇ ਨਾਲ ਉੱਥੇ ਆਇਆ ਸੀਗਾ, ਕਿਉਂਕਿ ਮਦਰ ਦਾ ਉੱਥੇ ਅਕਾਊਂਟ ਹੈ, ਜਿਹਦੇ ਅਕਾਊਂਟ ਦੇ ਵਿੱਚ ਕੁਝ ਉੱਪਰ ਨੀਚੇ ਹੋ ਗਿਆ ਸੀਗਾ। ਅਕਾਊਂਟ ਦੇ ਕਾਰਨ ਉਹਨਾਂ ਨੇ ਪੁੱਛਗਿੱਛ ਕਰਨੀ ਸੀ ਕਿ ਸਾਡੇ ਅਕਾਊਂਟ ਜਿਹੜੀ ਪੇਮੈਂਟ ਹੈ ਇਹ ਘੱਟ ਵੱਧ ਕਿਉਂ ਹੋਈ ਹੈ, ਤੇ ਜਿਸ ਤੇ ਲੈ ਕੇ ਸਿਕਿਉਰਿਟੀ ਗਾਰਡ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ। ਉਹ ਸਿਕਿਉਰਿਟੀ ਗਾਰਡ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੰਦਾ, ਕਹਿੰਦਾ ਵੀ 2 ਮਿੰਟ ਰੁਕ ਜਾਓ ਕਿਉਂਕਿ ਮੈਨੇਜਰ ਸਾਹਿਬ ਅਜੇ ਆਏ ਨਹੀਂ।
ਇੱਥੇ ਲੈ ਕੇ ਇਹਨਾਂ ਦੀ ਬਹਿਸ ਬਸਾਈ ਉੱਥੇ ਹੁੰਦੀ ਹੈ। ਬਹਿਸ ਬਸਾਈ ਦੇ ਬਾਅਦ ਜਿਹੜਾ ਕਿ ਮਨਵਿੰਦਰ ਸਿੰਘ ਹੈ ਆਪਣੀ ਮਦਰ ਦੇ ਨਾਲ ਉਹ ਬਾਹਰ ਚਲਾ ਜਾਂਦਾ ਹੈ ਤੇ ਸਿਕਿਉਰਿਟੀ ਗਾਰਡ ਜਿਹੜਾ ਗੁੱਸੇ ਦੇ ਵਿੱਚ ਆ ਕੇ ਬਾਹਰ ਜਾ ਕੇ ਉਸ ਨੂੰ ਆਪਣੀ ਜਿਹੜੀ ਲਾਇਸੈਂਸੀ ਬੰਦੂਕ ਸੀ ਉਹਦੇ ਨਾਲ ਉਹਨੂੰ ਗੋਲੀ ਮਾਰ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਪੀਜੀਆਈ ਲਿਜਾਂਦਾ ਗਿਆ। ਪੀਜੀਆਈ ਦੇ ਇਲਾਜ ਦਰਮਿਆਨ ਉਸ ਦੀ ਮੌਤ ਹੋ ਗਈ। ਜੀ।
ਬੱਬਰ ਜੀ, ਇਸ ਨੂੰ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਪੁਲਿਸ ਵੱਲੋਂ ਔਰ ਕੀ ਕਾਰਵਾਈ ਕੀ ਕੀਤੀ ਗਈ ਇਸ ਦੇ ਉੱਪਰ? ਪਰਚਾ ਦਰਜ ਕਰ ਲਿਆ ਗਿਆ ਪੁਲਿਸ ਵੱਲੋਂ?
ਬਿਲਕੁਲ, ਪੁਲਿਸ ਨੇ ਮਦਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਪਰਚਾ ਦਰਜ ਕਰ ਲਿਆ, ਬਿਆਨ ਲੈ ਲਏ ਗਏ ਨੇ ਤੇ ਉਹਦੀ ਜਿਹੜੀ ਬੋਡੀ ਹੈ ਉਹ ਆਪਣੇ ਕਬਜ਼ੇ 'ਚ ਵੀ ਲੈ ਲਈ ਹੈ ਤੇ ਪੁਲਿਸ ਹੁਣ 302 ਦਾ ਮਾਮਲਾ ਜਿਹੜਾ ਦਰਜ ਕਰਨ ਜਾ ਰਹੀ ਹੈ ਤੇ ਬਾਕੀ ਕਹਿੰਦੇ ਕਿ ਇਹਦੇ ਪੁਲਿਸ ਕਹਿੰਦੀ ਤਫਤੀਸ਼ ਕਰ ਰਹੀ ਹੈ ਤੇ ਅਸਲ ਇਹਨਾਂ ਦੀ ਬਹਿਸ ਕਿਸ ਗੱਲੋਂ ਹੋਈ। ਜੀ ਅੱਛੇ।
ਜੀ, ਧੰਨਵਾਦ ਤੁਹਾਡਾ। ਸੋ ਇਹ ਜਿਹੜੀ ਖਬਰ ਹੈ ਇਹ ਨਸ਼ਰ ਕੀਤੀ ਸੀ ਕੁਝ ਮਿੰਟ ਪਹਿਲਾਂ ਹੀ, ਪਰ ਇਸ ਦੇ ਵਿੱਚ ਜੋ ਅਪਡੇਟ ਸਾਹਮਣੇ ਆਇਆ ਕਿ ਮੁੰਡੇ ਦੀ ਹੁਣ ਮੌਤ ਹੋ ਚੁੱਕੀ ਹੈ। ਕਿਹਾ ਇਹ ਜਾ ਰਿਹਾ ਹੈ ਕਿ ਬੈਂਕ ਦਾ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੁੰਦੀ ਹੈ ਪੁੱਤ ਦੇ ਵਿਚਾਲੇ। ਮਾਂ ਪੁੱਤ ਦੋਵੇਂ ਬੈਂਕ ਦੇ ਵਿੱਚ ਪੈਸੇ ਕਢਵਾਉਣ ਦੇ ਲਈ ਆਏ ਸੀ, ਪਰ ਤੈਸ਼ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਨੇ ਮੁੰਡੇ ਤੇ ਹੀ ਗੋਲੀ ਚਲਾ ਦਿੱਤੀ ਔਰ ਜਦੋਂ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ ਤਾਂ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਨੌਜਵਾਨ ਨੂੰ ਭਰਤੀ ਕਰਵਾਇਆ ਜਾਂਦਾ ਹੈ, ਪਰ ਮੁੰਡੇ ਨੇ ਹੁਣ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਹਾਲਾਂਕਿ ਇਹ ਬੈਂਕ ਦੇ ਬਾਹਰ ਦੀਆਂ ਤਸਵੀਰਾਂ ਨੇ, ਪਰ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਖੰਗਾਲੀ ਜਾਵੇਗੀ ਔਰ ਪਤਾ ਕੀਤਾ ਜਾਵੇਗਾ ਕਿ ਆਖਰਕਾਰ ਇਸ ਸੁਰੱਖਿਆ ਗਾਰਡ ਵੱਲੋਂ ਗੋਲੀ ਕਿਉਂ ਚਲਾਈ ਗਈ ਹੈ, ਕਿਉਂ ਇੰਨਾ ਤੈਸ਼ ਦੇ ਵਿੱਚ, ਗੁੱਸੇ ਦੇ ਵਿੱਚ ਆ ਕੇ ਇਸਨੇ ਗੋਲੀ ਚਲਾ ਦਿੱਤੀ। ਹਾਲਾਂਕਿ ਇਸ ਦੇ ਉੱਪਰ ਪਰਚਾ ਵੀ ਦਰਜ ਕਰ ਲਿੱਤਾ ਗਿਆ ਔਰ ਇਸ ਕੋਲੋਂ ਪੁਲਿਸ ਵੱਲੋਂ ਹੁਣ ਇਸ ਸੁਰੱਖਿਆ ਗਾਰਡ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਹ ਯੂਨੀਅਨ ਬੈਂਕ ਦੀਆਂ ਤਸਵੀਰਾਂ ਨੇ ਜਿੱਥੇ ਲੋਕਾਂ ਦਾ ਹਜੂਮ ਵੀ ਇਕੱਠਾ ਹੋ ਗਿਆ ਹੈ, ਕਿਉਂਕਿ ਜਦੋਂ ਇਹ ਗੋਲੀ ਚਲਾਈ ਗਈ ਤਾਂ ਉਸ ਸਮੇਂ ਬੈਂਕ ਦੇ ਅੰਦਰ ਜਿਹੜੇ ਲੋਕ ਕੰਮ ਦੇ ਸਿਲਸਿਲੇ ਦੇ ਵਿੱਚ ਆਏ ਹੋਏ ਸੀ ਉਹਨਾਂ ਦੇ ਵਿੱਚ ਵੀ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਇਸ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾਈ ਜਾਂਦੀ ਹੈ।